ਜਦੋਂ ਕੋਈ ਮੌਸਮ ਜਿਹਾ ਖਰਾਬ ਹੁੰਦਾ, ਬੰਦਾ ਇਹ ਚੀਜ਼ ਤਾਂ ਲਿਆ ਕੇ ਜ਼ਰੂਰ ਰੱਖੇ। ਤੇ ਇਹ ਬਾਈ ਜੀ ਕੀ ਰੇਟ ਪੈ ਜਾਂਦਾ ਜੀ ਇਹ?
ਇਹ ਤਿੰਨ ਸੌ ਰੁਪਏ ਦਾ ਸਰ।
ਤਿੰਨ ਸੌ ਰੁਪਏ ਦਾ ਜੀ।
ਹਾਂਜੀ।
ਲੈ ਵੀ ਮਿੱਤਰੋ, ਮੀਂਹ ਚ ਹੁਣ ਤੁਹਾਨੂੰ ਭਿੱਜਣ ਦੀ ਲੋੜ ਨਹੀਂ, ਨਾ ਡਰਨ ਦੀ ਲੋੜ ਹੈ। ਤੁਸੀਂ ਐ ਮੰਨ ਲਓ ਭਾਵੇਂ ਤਾਂ ਬਾਹਲੀ ਧੁੰਦ ਜੇ ਉਦੋਂ ਪਾ ਲਓ ਤਾਂ ਵੀ ਨੀ ਲੀੜੇ ਗਿੱਲੇ ਹੁੰਦੇ।
ਹਾਂ
ਕੱਲੇ ਮੀਂਹ ਵਾਸਤੇ ਨਹੀਂ, ਇਹ ਜ਼ਿਆਦਾ ਧੁੰਦ ਦੇ ਵਿੱਚ ਵੀ ਕੰਮ ਕਰਦਾ ਹੈ। ਤੇ ਇਹਦੇ ਵਿੱਚ ਨਾ ਬਾਹਲੀ ਹਵਾ ਵੱਜੇ ਤੇ ਨਾ ਪਾਣੀ ਵੜੇ ਇਹਦੇ ਚ। ਇਹ ਲੈਂਜ ਹੈ ਤੇ ਹੈ ਇਹ ਚਾਹ ਦਾ ਕੱਪ, ਡੇਢ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਮਿਲਣਾ ਹੈ। ਬਾਈ ਜੀ, ਗਾਹਾਂ ਵਾਲੀ ਆਈਟਮ ਆ ਗਈ ਜੀ ਆਪਣੇ ਕੋਲੇ।
ਬੋਤਲਾਂ ਆਉਂਦੀਆਂ ਨੇ ਆਪਣੇ ਵੀ ਬੱਚਿਆਂ ਦੇ ਵਾਸਤੇ।
ਠੀਕ ਹੈ ਜੀ, ਬੱਚਿਆਂ ਵਾਸਤੇ ਸਪੈਸ਼ਲੀ ਆ ਗਈ ਜੀ, ਹੈ ਨਾ?
ਹਾਂ ਜੀ, ਟੈਂਪਰੇਚਰ ਬੋਤਲ ਹੈ ਜੀ।
ਬਹੁਤ ਟੈਂਪਰੇਚਰ, ਠੀਕ ਹੈ, ਟੈਂਪਰੇਚਰ ਵੀ ਇਹ ਚੀਜ਼ ਆਪਾਂ ਅਹ ਕਰੋ ਜੀ, ਸ਼ੁਰੂਆਤ ਕਿੱਥੋਂ ਕਰਕੇ ਜੀ?
ਆ ਸਰ ਵੋਕੀ ਟੋਕੀ ਆਪਾਂ ਲਵੇ ਤੇ ਮਾਰਕੀਟ 'ਚ ਮਹਿੰਗੇ ਮਿਲਦੇ ਨੇ, ਪਰ ਆਪਣੇ ਲਵੇ ਬਹੁਤ ਸਸਤੇ ਨੇ ਸਰ।
ਠੀਕ ਹੈ ਜੀ। ਜੀ
ਇਹ ਔਨ ਹੋ ਜਾਂਦੇ ਨੇ ਸਰ।
ਠੀਕ ਹੈ ਜੀ। ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿਸੇ ਵੀ ਪ੍ਰੋਗਰਾਮ ਦੇ ਤੇ ਉੱਥੇ ਆਪਾਂ ਦੇਖਦੇ ਹਾਂ ਇਹ ਮੰਨ ਲੈ ਅੱਜ ਕੱਲ੍ਹ ਜਿਵੇਂ ਸਿਕਿਉਰਿਟੀ ਵਾਲੇ ਹੁੰਦੇ ਨੇ, ਉਹਨਾਂ ਕੋਲ ਇਹ ਚੀਜ਼ ਵਰਤੀ ਜਾਂਦੀ ਹੈ ਨਾ ਪੈਲਸਾਂ ਦੇ ਵਿੱਚ ਜਾਂ ਹੋਰ।
ਹਾਂ, ਹੈਲੋ ਹੈਲੋ ਹੈਲੋ। ਹਾਂਜੀ। ਹਾਂਜੀ ਹਾਂਜੀ ਸਰ।
ਬਹੁਤ ਸੋਹਣੀ ਚੀਜ਼। ਇਹ ਬਾਈ ਜੀ ਆਪਾਂ ਕੀ ਰੇਟ ਦੇ ਵਿੱਚ ਦੇ ਦਾਂਗੇ ਜੀ ਇਹ?
ਇਹ ਦੋ ਹਜ਼ਾਰ ਦੇ ਦੋ ਨੇ ਸਰ ਆਪਣੇ ਲਵੇ।
ਠੀਕ ਹੈ ਜੀ, ਦੋ ਹਜ਼ਾਰ ਦੇ ਦੋ ਜੀ।
ਹਾਂ, ਦੋ ਹੀ ਦੋ, ਹਾਂ।
ਤੇ ਉਸ ਤੋਂ ਬਾਅਦ ਗਾਹਾਂ ਵਾਲੀ ਚੀਜ਼ ਆ ਗਈ ਜੀ।
ਹਾਂ ਸਰ।
ਆਹ ਲੈਂਜ ਹੈ ਜੀ ਇਹ?
ਹਾਂਜੀ, ਲੈਂਜ ਨਹੀਂ ਹੈ ਸਰ, ਇਹ ਚਾਹ ਵਾਲਾ ਕੱਪ ਹੈ ਸਰ।
ਲੈ ਵੀ ਮਿੱਤਰੋ, ਕਿਰਾ ਦਾ ਮੈਨੂੰ ਵੀ ਭੁਲੇਖਾ ਜਿਹਾ ਪਿਆ, ਮੈਂ ਕਿਹਾ ਬਾਈ ਲੈਂਜ ਰੱਖੀ ਬੈਠਾ ਹੈਗਾ ਵੀ ਲੈਂਜ ਬਹੁਤ ਮਹਿੰਗੇ ਹੁੰਦੇ ਨੇ, ਬਾਈ ਨੇ ਕਿਵੇਂ ਰੱਖ ਛੱਡਿਆ। ਇਹ ਦੇਖ ਸਕਦੇ ਹੋ ਵੀ ਚਾਹ ਵਾਲਾ ਕੱਪ ਹੈ ਬਾਈ। ਤੇ ਇਹ ਬਾਈ ਜੀ ਕੀ ਰੇਟ ਪੈਂਦਾ ਇਹ?
ਇਹ ਡੇਢ ਸੌ ਦਾ ਸਰ।
ਡੇਢ ਸੌ ਦਾ।
ਹਾਂਜੀ।
ਲਓ ਬਾਈ ਜੀ, ਦਿਖਾਵੇ ਵਾਸਤੇ ਤਾਂ ਇਹ ਲੈਂਜ ਹੈ ਤੇ ਹੈ ਇਹ ਚਾਹ ਦਾ ਕੱਪ, ਡੇਢ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਮਿਲਣਾ ਹੈ। ਬਾਈ ਜੀ, ਗਾਹਾਂ ਵਾਲੀ ਆਈਟਮ ਆ ਗਈ ਜੀ ਆਪਣੇ ਕੋਲੇ।
ਬੋਤਲਾਂ ਆਉਂਦੀਆਂ ਨੇ ਆਪਣੇ ਵੀ ਬੱਚਿਆਂ ਦੇ ਵਾਸਤੇ।
ਠੀਕ ਹੈ ਜੀ, ਬੱਚਿਆਂ ਵਾਸਤੇ ਸਪੈਸ਼ਲੀ ਆ ਗਈ ਜੀ, ਹੈ ਨਾ?
ਹਾਂ ਜੀ, ਟੈਂਪਰੇਚਰ ਬੋਤਲ ਹੈ ਜੀ।
ਬਹੁਤ ਟੈਂਪਰੇਚਰ, ਠੀਕ ਹੈ, ਟੈਂਪਰੇਚਰ ਵੀ ਇਹ ਚੀਜ਼ ਦੱਸਦੀ ਹੈ ਨਾ।
ਹਾਂ ਹਾਂ।
ਤੇ ਇੱਕ ਬਾਈ ਜੀ ਆ ਰਿਵਾਲਵਰ ਕਿਵੇਂ ਰੱਖੀ ਬੈਠੇ ਆਪਾਂ?
ਇਹ ਲਾਈਟਰ ਵਾਲਾ ਸਰ।
ਠੀਕ ਹੈ ਜੀ,
ਇਹ ਟੰਗ ਵੀ ਸਕਦੇ ਸਰ ਆਪਾਂ ਨੂੰ। ਇਹਨਾਂ ਕਵਰ ਕੂਵਰ ਵੀ ਆਉਂਦੇ ਨੇ, ਬਥੇਰੇ ਕਵਰ ਆਉਂਦੇ ਨੇ।
ਠੀਕ ਹੈ ਜੀ,
ਹਾਂ, ਇਹ ਬਹੁਤ ਵੀ ਆਈਟਮ ਆ ਸਰ, ਬਹੁਤ ਵੇਚੀ ਸਰ ਮੈਂ।
ਠੀਕ ਹੈ ਜੀ। ਆ ਹੁਣ ਦੀਵਾਲੀ ਆਉਂਦੀ, ਪੂਰੇ ਬੱਚੇ ਬਹੁਤ ਇਹ ਚੀਜ਼ ਨੂੰ ਸ਼ੌਂਕ ਤੌਰ ਤੇ ਰੱਖਣਗੇ।
ਹਾਂ ਹਾਂਜੀ।
ਤੇ ਇੱਕ ਆਹ ਚੀਜ਼ ਆਪਾਂ ਬਾਹਰਲੇ ਦੇਸ਼ਾਂ ਦੇ ਵਿੱਚ ਦੇਖਦੇ ਨੇ, ਇਹ ਚੀਜ਼ ਮੇਰੇ ਹਿਸਾਬ ਦੇ ਮੁਤਾਬਕ ਉਹੀ ਹੈ ਜੀ ਇਹ।
ਇਹ ਆ ਨੋ ਡਾਊਨ ਵਾਲੀ, ਹਾਂ।
ਠੀਕ ਹੈ ਜੀ। ਲੈ ਵੀ ਮਿੱਤਰੋ, ਹੁਣ ਆਪਾਂ ਬਾਹਰਲੇ ਦੇਸ਼ਾਂ ਵਾਲਿਆਂ ਵਾਂਗੂ ਜਿਹੜੇ ਸ਼ੌਂਕ ਪੂਰਨੇ ਨੇ, ਐਂ ਡੇਗਣੀ ਛੱਡੋ ਤੇ ਉਹਨਾਂ ਵਾਂਗੂ ਆਹ ਡੇਗਣ ਵਾਸਤੇ ਮਸ਼ੀਨ ਵੀ ਆ ਗਈ ਹੁਣ। ਤੇ ਗਾਹਾਂ ਵਾਲੀ ਆ ਗਈ ਬਾਈ ਜੀ, ਇਹ ਕੈਮਰਾ ਆ ਗਿਆ ਜੀ ਇਹ।
ਨਹੀਂ ਕੈਮਰਾ ਸਰ, ਇਹ ਰੂਮ ਦੇ ਵਿੱਚ ਲਾਈਟਿੰਗ ਹੁੰਦੀ ਆ, ਬਹੁਤ ਸੋਹਣੀ ਲਾਈਟਿੰਗ ਕਰਦਾ ਹੈ। ਤੇ ਪਿਆ, ਹਾਂ ਪਿਆ ਵੀ ਬਹੁਤ ਸੋਹਣਾ ਲੱਗਦਾ ਸਰ ਇਹ।
ਠੀਕ ਹੈ ਜੀ, ਜਿਵੇਂ ਹਾਂ ਬਹੁਤ ਸੋਹਣੀ ਚੀਜ਼ ਲੱਗਦੀ। ਇੱਕ ਆਪਾਂ ਦੇਖਦੇ ਹਾਂ ਨਾ ਜਦੋਂ ਗ੍ਰਹਿ ਜੇ ਤੋਂ ਨਹੀਂ ਉਤਰਦੇ ਹੁੰਦੇ, ਕਹਿੰਦੇ ਚੰਦਰਮਾ ਤੇ ਜਾਂ ਕਿਤੇ ਗਏ, ਆਹੀ ਚੀਜ਼ ਸਾਰਾ ਬਣਿਆ ਜਾਂਦਾ ਹੈ ਨਾ ਜੀ।
ਹਾਂ ਹਾਂ ਹਾਂਜੀ ਹਾਂ ਹਾਂ ਹਾਂਜੀ ਹਾਂਜੀ
ਤੇ ਗਾਹਾਂ ਵਾਲਾ ਆ ਗਏ ਜੀ ਆਪਣੇ ਕੋਲੇ, ਪਹਿਲਾਂ ਵਾਲੇ ਟਾਈਮ ਦੀਆਂ ਘੜੀਆਂ ਕਹਿ ਸਕਦੇ ਜੀ ਹਨਾ ਆਪਾਂ, ਇਹ ਚੀਜ਼ ਲੱਗ ਜਾਂਦੀ ਸੀਗੀ ਜੀ।
ਹਾਂ ਹਾਂਜੀ ਹਾਂਜੀ।
ਉਸ ਤੋਂ ਬਾਅਦ ਬਾਈ ਜੀ ਇੱਕ ਆਹ ਕੀ ਪੱਖੇ ਜੇ ਪਏ ਨੇ ਜੀ, ਇਹ ਕੀ ਚੀਜ਼ ਆ ਗਈ ਜੀ ਇਹ?
ਇਹ ਸਰ ਉਹ ਹੈ ਆਪਣਾ ਸਟੋਪ ਜਿਹਾ ਹੁੰਦਾ ਜਿਹੜਾ ਇਹ, ਇਹਦੇ ਵਿੱਚ ਲੱਗ ਜਾਂਦਾ ਸਰ ਸਿਲੰਡਰ, ਇਹ ਡੇਢ ਦੋ ਘੰਟੇ ਚੱਲ ਪੈਂਦਾ ਵਧੀਆ ਵਧੀਆ।
ਠੀਕ ਹੈ ਜੀ। ਜੀ
ਰੋਟੀ ਪਾਣੀ ਗਰਮ ਕਰਨ ਵਾਸਤੇ ਬਹੁਤ ਵਧੀਆ ਚੀਜ਼ ਹੈ ਸਰ।
ਲੈ ਵੀ ਮਿੱਤਰੋ, ਐਮਰਜੈਂਸੀ ਵਾਸਤੇ ਹੁਣ ਤੁਹਾਡੇ ਵਾਸਤੇ ਨਾ ਛੋਟੀ ਜੀ ਚੀਜ਼ ਹੋਰ ਪੇਸ਼ ਕਰਤੀ ਬਾਈ ਜੀ ਹੋਰਾਂ ਨੇ।
ਹੂੰ।
ਇਹਨੂੰ ਕਹਿੰਦੇ ਨੇ ਬਾਈ ਸਟੋਪ ਹਨਾ, ਨਾਲ ਸਿਲੰਡਰ ਵੀ ਕਹਿ ਦਈਏ ਆਪਾਂ, ਸਿਲੰਡਰ ਵੀ ਮਿਲੂਗਾ ਸਿਰਫ ਪੰਜ ਸੌ ਰੁਪਏ ਦੇ ਥੱਲੇ ਥੱਲੇ ਹਨਾ ਬਾਈ ਜੀ।
ਹਾਂਜੀ ਹਾਂਜੀ ਹਾਂਜੀ।
ਇੰਨੇ ਕੁ ਦੀ ਆਈਟਮ ਹੀ ਹੋਊਗੀ ਇਹ। ਤੇ ਬਹੁਤ ਸੋਹਣੀ ਚੀਜ਼ ਆ ਬਈ, ਐਮਰਜੈਂਸੀ ਵਾਸਤੇ ਕਿਤੇ ਵੀ ਲੈ ਕੇ ਜਾਣਾ ਹੈ ਜਾਂ ਮੰਨ ਲਓ ਖਾਣਾ ਠੰਡਾ ਹੋ ਜਾਂਦਾ, ਕਿਤੇ ਦੂਰ ਨੇੜੇ ਜਾਣਾ, ਉਹਦੇ ਵਾਸਤੇ ਇਹ ਕੰਮ ਦੇਊ ਚੀਜ਼। ਤੇ ਗਾਹਾਂ ਬਹੁਤ ਸੋਹਣੀਆਂ ਚੀਜ਼ਾਂ ਬਣਾਈਆਂ ਦੇਖ ਸਕਦੇ ਹੋ ਤੁਸੀਂ, ਰਾਸ਼ਕੇ ਸਾਈਕਲ ਜਮਾ ਅਸਲੀ ਓਰੀਜਨਲ ਦੀ ਤਰ੍ਹਾਂ ਲੱਗਦੇ ਨੇ ਹਨਾ।
ਤੇ ਇਹ ਬਾਈ ਜੀ ਫਿਰ?
ਇਹ ਸੋਲਰ ਸਿਸਟਮ ਵਾਲੇ ਆ, ਗੱਡੀ ਵਾਲੇ ਪਰਫਿਊਮ ਨੇ ਆਪਣੇ ਲਵੇ, ਬਹੁਤ ਤਰ੍ਹਾਂ ਦੇ ਆਉਂਦੇ ਨੇ ਸਰ।
ਠੀਕ ਹੈ ਜੀ।
ਹਾਂ ਜੀ।
ਲੈ ਵੀ ਇਹ ਗੱਡੀ ਵਾਲੇ ਪਰਫਿਊਮ ਆ ਗਏ ਤੇ ਬਾਕੀ ਸੋਲਰ ਸਿਸਟਮ। ਇੱਕ ਬਾਈ ਜੀ ਆਪਾਂ ਲਾਈਟ ਦਿਖਾਇਓ, ਇੱਕ ਲਾਈਟ ਦੀ ਗੱਲ ਜੀ ਆਪਣੀ ਪਿੱਛੇ ਚੱਲੀ ਸੀਗੀ।
ਆਹ ਸੀ ਸੋਲਰ ਲਾਈਟ ਲਾਈਟ ਹੈ ਜੀ।
ਠੀਕ ਹੈ ਜੀ।
ਹਮ।
ਲਓ ਜੀ, ਦੇਖ ਸਕਦੇ ਹੋ, ਚਾਨਣ ਬਹੁਤ ਹੈ ਜੀ, ਹੈ ਨਾ ਇਹਦਾ?
ਹਾਂਜੀ ਹਾਂਜੀ।
ਬਹੁਤ ਸੋਹਣੀ ਚੀਜ਼ ਹੈ ਇਹ। ਇਹਦਾ ਕੀ ਰੇਟ ਪਊਗਾ ਜੀ ਆਪਾਂ ਨੂੰ ਇਹ?
ਇਹਦੇ ਭਾਈ ਦੋ ਸੌ ਰੁਪਏ ਦੇ ਸਰ।
ਦੋ ਸੌ ਰੁਪਏ ਦੇ ਵਿੱਚ। ਤੇ ਹੋਰ ਬਾਈ ਜੀ ਇੱਕ ਇੱਕ ਆਹ ਆ ਗਈ ਤਾਂ ਪਹਿਲਾਂ ਵਾਲੇ ਉਹਦੇ ਚ ਆਪਾਂ ਦੇਖਦੇ ਹੁੰਦੇ ਸੀਗੇ ਜੀ, ਹਨਾ, ਜਿਵੇਂ ਫਿਲਮਾਂ ਦੇ ਵਿੱਚ ਨਹੀਂ ਦੇਖਦੇ ਹੁੰਦੇ ਸੀਗੇ ਉਹ ਜੀ।
ਹਾਂ,
ਇਹ ਕੀ ਅਹ, ਕੀ ਕੀ ਚੀਜ਼ ਬੋਲ?
ਸ਼ੂਟਿੰਗ ਵਾਸਤੇ ਅੱਜ ਵੀ ਲੈ ਕੇ ਜਾਂਦੇ ਨੇ ਮੈਥੋਂ ਜੀ ਇਹ ਚੀਜ਼ਾਂ।
ਅੱਛਾ, ਠੀਕ ਹੈ ਜੀ, ਸ਼ੂਟਿੰਗਾਂ ਦੇ ਵਿੱਚ ਇਹ ਚੀਜ਼ ਨੂੰ ਵਰਤਿਆ ਜਾਂਦਾ ਜੀ, ਹਨਾ?
ਹੂੰ ਹਾਂ, ਵਰਤਿਆ ਜਾਂਦਾ ਜੀ, ਹਾਂ।
ਤੇ ਇੱਕ ਬਾਈ ਜੀ ਆਹ ਕੀ ਚੀਜ਼ ਹੈ ਬੋਤਲ ਜੀ?
ਬੋਤਲ ਇਹ ਸਰ ਛਤਰੀ ਹੈ ਜੀ, ਤੁਹਾਨੂੰ ਖੋਲ ਕੇ ਦਿਖਾ ਦੇਣਾ ਫਿਰ ਇਹ।
ਛਤਰੀ ਹੈ ਜੀ।
ਹਾਂ।
ਲਓ ਜੀ, ਫਿਰ ਮਾੜਾ ਜਿਹਾ ਦਿਖਾਈਏ ਫਿਰ ਆਪਾਂ। ਮੈਨੂੰ ਤਾਂ ਇੰਜ ਲੱਗਿਆ, ਦੇਖਣ ਵਾਲੇ ਨੂੰ ਵੀ ਲੱਗਦਾ ਹੋਊ। ਅੱਛਾ, ਆਹ ਚੀਜ਼ ਬਣ ਜਾਂਦੀ ਹੈ ਜੀ।
ਹਾਂਜੀ।
ਬਿਲਕੁਲ। ਲੈ ਵੀ ਮਿੱਤਰੋ, ਤੁਸੀਂ ਦੇਖ ਸਕਦੇ ਹੋ, ਛਤਰੀ ਬਹੁਤ ਸੋਹਣੀ ਬਣ ਜਾਂਦੀ ਹੈ, ਹਨਾ ਜੀ ਇਹ?
ਹਾਂਜੀ।
ਤੇ ਹੋਰ ਫਿਰ ਇਹ ਤੋਂ ਬਾਅਦ ਆਪਣੇ ਕੋਲ ਗਾਹਾਂ ਵਾਲੀ ਆਈਟਮ ਆ ਗਈ ਜੀ। ਇੱਕ ਆਹ ਨਹੀਂ ਆ, ਫਿਲਮਾਂ ਦੇ ਵਿੱਚ ਆਪਾਂ ਦੇਖਦੇ ਹੁੰਦੇ ਆ ਜਾਂ ਆਮ ਆਪਾਂ ਵੀਡੀਓ ਬਹੁਤ ਚੀਜ਼ ਅ, ਚੱਲਦੀ ਵੇਖੀ ਹੈ, ਜਦੋਂ ਕੋਈ ਜਵਾਕ ਰੋਂਦਾ ਉਹਦੇ ਕੋਲੇ ਧਰਦੇ, ਉਹੀ ਚੀਜ਼ ਆ ਗਈ ਜੀ।
ਹਾਂ, ਹਾਂਜੀ।
ਬਿਲਕੁਲ ਜੀ, ਬਿਲਕੁਲ। ਲਓ ਜੀ, ਇਹ ਬਾਈ ਜੀ ਫਿਰ ਇਹ ਇਹ ਕੀ ਰੇਟ ਪੈ ਜਾਂਦਾ ਜੀ ਆਪਾਂ ਨੂੰ? ਇੱਕ ਮਿੰਟ, ਇਹ ਫਿਰ ਕਰਦੇ ਜੀ ਇੱਕ ਮਿੰਟ। ਜਿਵੇਂ ਮਰਜ਼ੀ ਬੁਲਾਈ ਚੱਲੋ ਜੀ।
ਹੈਲੋ ਹੈਲੋ ਹੈਲੋ, ਜੋ ਵੀ ਕੁਝ ਬੋਲਾਂਗੇ ਇਹ ਰਿਪੀਟ ਕਰੂਗਾ ਜੀ।
ਠੀਕ ਹੈ ਜੀ,
ਹਮ,
ਬਹੁਤ ਸੋਹਣੀ ਚੀਜ਼ ਬਣਾਈ ਹੈ। ਤੇ ਇਹ ਤੋਂ ਬਾਅਦ ਬਾਈ ਜੀ ਆਪਣੇ ਕੋਲੇ ਆਹ ਕੀ ਚੀਜ਼ ਆ ਗਈ ਜੀ? ਜਿਵੇਂ ਮੰਨ ਲਓ ਸੀਸੇ ਦੇ ਵਿੱਚ ਮੀਨਾਕਾਰੀ ਕੀਤੀ ਹੁੰਦੀ ਹੈ, ਦੇਖ ਸਕਦੇ ਹੋ, ਬਹੁਤ ਸੋਹਣੀ ਡਿਜ਼ਾਈਨ ਕੀਤੀ ਹੋਈ ਹੈ ਸੀਸੇ ਦੇ ਵਿੱਚ, ਹਨਾ?
ਹਾਂ, ਇਹ ਲਾਈਟਿੰਗ ਹੈ, ਦੇਖੋ ਜੀ, ਚੱਲ ਪਈ, ਕਲਰ ਚੇਂਜਿੰਗ ਹੈ ਸਰ ਇਹ।
ਠੀਕ ਹੈ ਜੀ, ਮੰਨ ਲਓ ਕਮਰੇ ਦੇ ਕਮਰੇ ਦੇ ਵਿੱਚ ਆਪਾਂ ਲਾਉਣ ਵਾਸਤੇ, ਡੈਕੋਰੇਸ਼ਨ ਵਾਸਤੇ ਇਹ ਚੀਜ਼ ਨੂੰ ਆਪਾਂ ਅਹ, ਲੈ ਕੇ ਜਾ ਸਕਦੇ ਹਾਂ, ਹਨਾ ਜੀ?
ਰੂਮ ਵਗੈਰਾ 'ਚ, ਹਾਂ। ਹਾਂਜੀ ਹਾਂਜੀ
ਤੇ ਇੱਕ ਸਭ ਤੋਂ ਮੇਨ ਗੱਲ ਆ ਗਈ ਬਾਈ ਜੀ, ਆਪਣੇ ਕੋਲ ਇੱਕ ਡਰੋਨ ਪਿਆ ਹੈ।
ਹਾਂਜੀ।
ਇਹ ਤੁਸੀਂ ਐ ਮੰਨ ਲਓ ਵੀ ਅਸਲੀ ਦੀ ਤਰ੍ਹਾਂ ਹੀ ਕੰਮ ਕਰੂਗਾ ਇਹ।
ਹਾਂਜੀ ਹਾਂਜੀ ਸਰ।
ਤੁਸੀਂ ਜਿਹੜੇ ਆਪਾਂ ਮੰਨ ਲਓ ਅਹ, ਕਈ ਕਈ ਵਾਰ ਤਾਂ ਪੰਜਾਹ ਪੰਜਾਹ ਹਜ਼ਾਰ ਜਾਂ ਲੱਖ ਲੱਖ ਤੋਂ ਵੀ ਉੱਪਰ ਪਲੱਸ ਤਾਂ ਜਿੰਨੇ ਦੇ ਮਰਜ਼ੀ ਲੈ ਲਓ, ਵੀ ਉਦੋਂ ਉੱਪਰ ਦੇ ਜਿਹੜੇ ਮਰਜ਼ੀ ਡਰੋਨ ਲੈ ਲਓ, ਇਹ ਆਪਣੇ ਕੋਲੇ ਜਿਹੜਾ ਹੈਗਾ ਇਹ ਵਧੀਆ ਪ੍ਰੋਪਰ ਕੰਮ ਕਰੂਗਾ ਜੀ ਇਹ।
ਨਹੀਂ ਨਹੀਂ ਸਰ। ਹਾਂਜੀ ਸਰ, ਮੈਟਲ ਦਾ ਬਣਿਆ ਹੋਇਆ, ਡਬਲ ਬੈਟਰੀ ਹੈ ਇਹਦੇ ਵਿੱਚ ਜੀ।
ਠੀਕ ਹੈ ਜੀ, ਡਬਲ ਬੈਟਰੀ ਦੇ ਵਿੱਚ ਆ ਗਿਆ ਜੀ।
ਹਾਂ ਹਾਂ ਹਾਂਜੀ ਸਰ।
ਤੇ ਬਾਕੀ ਇਹ ਜਿਹੜੀ ਦੀ ਕਲੀਅਰਟੀ ਹੈ ਬਾਈ ਜੀ?
ਫੋਰ ਕੇ ਹੈ ਸਰ।
ਫੋਰ ਕੇ, ਠੀਕ ਹੈ ਜੀ, ਬਹੁਤ ਸੋਹਣੀ ਚੀਜ਼ ਹੈ।
ਹਾਂ ਹਾਂ
ਤੇ ਇਹ ਬਾਈ ਜੀ ਆਪਾਂ ਘੱਟੋ ਘੱਟ ਕੀ ਰੇਟ ਤੇ ਦੇਵਾਂਗੇ ਜੀ, ਜਿਵੇਂ ਪੂਰਾ ਪੂਰਾ ਰੇਟ?
ਸਰ, ਪੂਰਾ ਦੋ ਹਜ਼ਾਰ ਦਾ ਦੇ ਦਾਂਗੇ।
ਠੀਕ ਹੈ ਜੀ। ਲੈ ਬਾਈ, ਡਬਲ ਬੈਟਰੀ ਦੇ ਵਿੱਚ ਹੈ, ਦੋ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਇਹ ਡਰੋਨ ਵੀਰੇ ਕੋਲ ਜਦੋਂ ਮਰਜ਼ੀ ਆ ਕੇ ਤੁਸੀਂ ਲੈ ਕੇ ਜਾ ਸਕਦੇ ਹੋ।
ਡਬਲ ਬੈਟਰੀ।
ਬਾਕੀ ਇਹਦੀ ਆਪਾਂ ਜਿਹੜੀ ਇਹਦੀ ਕੁਆਲਿਟੀ ਹੈ, ਉਹਦੀ ਵੀਡੀਓ ਬਾਈ ਹੋਰਾਂ ਕੋਲੇ ਬਣੀ ਹੋਈ ਹੈ, ਉਹ ਵੀ ਆਪਾਂ ਵਿੱਚ ਐਡ ਕਰਾਂਗੇ, ਤੁਹਾਨੂੰ ਦਿਖਾਵਾਂਗੇ ਵੀ ਇਹਦੀ ਕਿੰਨੀ ਕੁ ਕਲੀਅਰਟੀ ਹੈ। ਤੇ ਬਾਈ ਜੀ ਹੋਰ ਆਪਣੇ ਕੋਲੇ ਇਸ ਤੋਂ ਬਾਅਦ ਕੋਈ ਜਿਹੜੀਆਂ ਵੱਖਰੀਆਂ ਚੀਜ਼ਾਂ, ਇੱਕ ਆਹ ਗਈ ਬੱਚਿਆਂ ਵਾਸਤੇ ਬਹੁਤ ਸੋਹਣੀ ਚੀਜ਼ ਹੈ ਨਾ ਬਾਈ ਜੀ?
ਹਾਂਜੀ ਹਾਂਜੀ ਸਰ, ਇਹ ਲੈਂਪ ਹੈ, ਟੇਬਲ ਲੈਂਪ ਹੈ।
ਲੈਂਪ ਟੇਬਲ, ਟੇਬਲ ਤੇ ਉਹ ਮੰਨ ਲਓ ਵੀ ਇਹਨੂੰ ਰੱਖ ਕੇ ਬੱਚੇ ਨੇ ਕੰਮ ਕਰਨਾ ਹੈ, ਤਾਂ ਆਪਦੇ ਸਕੂਲ ਦਾ ਕੰਮ ਕਹਿ ਦਈਏ ਆਪਾਂ।
ਹਾਂਜੀ ਹਾਂਜੀ। ਹਾਂ
ਤੇ ਲਾਈਟਿੰਗ ਦਾ ਕਲਰ ਵੀ ਬਦਲਦੇ ਆ ਜੀ ਇਹ।
ਹਾਂ, ਕਲਰ ਚੇਂਜਿੰਗ ਹੈ ਸਰ।
ਠੀਕ ਹੈ ਜੀ।
ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਬਾਈ ਕੋਲੇ, ਵੱਖਰੇ ਵੱਖਰੇ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਆਪਾਂ ਕਿਤੇ ਅ, ਦੇਖਦੇ ਹੁੰਦੇ ਸੀ ਬਾਹਰਲੇ ਬਾਹਰਲੀਆਂ ਵੀਡੀਓ ਦੇ ਵਿੱਚ ਦੇਖਦੇ ਹੁੰਦੇ ਵੱਡੇ ਵੀ ਯਾਰ ਆਹ ਫਲਾਣੇ ਉੱਥੇ ਆ, ਆਹ ਉੱਥੇ ਦੇਖੀ ਆਪਾਂ, ਉਹ ਚੀਜ਼ ਹੁਣ ਬਾਈ ਹੋਰਾਂ ਕੋਲੇ। ਤੇ ਆਹ ਬਾਈ ਜੀ ਕੀ ਚੀਜ਼ ਆ ਗਈ ਜੀ?
ਇਹ ਸਰ ਹੁੱਕਾ ਜੀ ਸਰ।
ਠੀਕ ਹੈ ਜੀ।
ਹਾਂ, ਕਲੱਬ ਵਗੈਰਾ ਪੱਬਾਂ 'ਚ ਬ- ਪਿਆ ਹੁੰਦਾ ਪਰ ਆਪਣੇ ਲਵੇ।
ਠੀਕ ਹੈ ਜੀ। ਅੱਜ ਕੱਲ ਇਹ ਚੱਲ ਰਿਹਾ ਜੀ ਦੌਰ ਦਾ ਹਨਾ, ਨਵੇਂ ਮੁੰਡਿਆਂ ਦਾ ਮੰਨ ਲਓ ਅੱਜ ਕੱਲ ਇਹ ਦੌਰ ਚੱਲਿਆ ਹੋਇਆ ਹੈਗਾ, ਇਹਦੇ 'ਚ ਫਲੇਵਰ ਫਲੂਵਰ ਪਾ ਕੇ ਪਹਿਲਾਂ ਵਾਲੀਆਂ ਚੀਜ਼ਾਂ ਦੁਹਰਾਉਂਦੇ ਨੇ, ਸਮਾਂ ਤਾਂ ਉਹੀ ਆ ਗਈ ਜੀ।
ਹਾਂ, ਚੱਲ ਰਿਹਾ ਹਾਂ ਜੀ। ਹਾਂ,
ਬਹੁਤ ਸੋਹਣੀਆਂ ਚੀਜ਼ਾਂ ਬਾਈ ਕੋਲ। ਇਹ ਤੋਂ ਬਾਅਦ ਬਾਈ ਜੀ ਆਪਣੇ ਕੋਲੇ ਹੋਰ ਕੁਝ ਵੱਖਰਾ, ਅਹ ਤਲਵਿੰਦਰ ਮਾਰਦੇ ਝਾਤ, ਇੱਧਰ ਆ ਗਿਆ ਬਾਈ ਜੀ ਹੋਰਾਂ ਕੋਲੇ ਮੋਬਾਈਲ ਮੋਬਾਈਲ।
ਲਾਈਟਰ ਮਿਲ ਜਾਂਦੇ ਨੇ ਆਪਣੇ ਲਵੇ ਤਰ੍ਹਾਂ ਤਰ੍ਹਾਂ ਦੇ।
ਠੀਕ ਹੈ ਜੀ।
ਹਾਂ ਜੀ, ਲਾਈਟਰ, ਹਾਂ, ਆਹ ਲਾਈਟਰ ਮਿਲ ਜਾਣਾ।
ਲਓ ਜੀ, ਚਾਬੀਆਂ ਜਮਾ ਦੇਖਣ ਨੂੰ ਐ ਲੱਗਦਾ ਜਿਵੇਂ ਗੱਡੀਆਂ ਦੀਆਂ ਚਾਬੀਆਂ ਹੁੰਦੀਆਂ ਬਾਈ ਜੀ, ਹਨਾ?
ਹਾਂ ਹਾਂ, ਹੋਰ ਵੀ ਮਾਡਲ ਪਏ ਨੇ ਆਪਣੇ ਲਵੇ ਜੀ, ਇਹ ਤਾਂ ਡੈਮੋ 'ਚ ਰੱਖੇ ਹੋਏ ਨੇ ਬਸ ਜੀ ਆਪਾਂ ਨੇ।
ਠੀਕ ਹੈ ਜੀ। ਠੀਕ ਹੈ ਜੀ, ਦੇਖ ਸਕਦੇ ਹੋ ਬਹੁਤ ਸੋਹਣੇ ਸੋਹਣੇ ਜਿਹੜੇ ਇਹ ਹੈ ਲਾਈਟਰ ਹੈ, ਪਰ ਦੇਖਣ ਨੂੰ ਤੁਹਾਨੂੰ ਇਹ ਚਾਬੀਆਂ ਲੱਗਣਗੀਆਂ ਗੱਡੀਆਂ ਦੀਆਂ।
ਹਾਂ
ਤੇ ਇਹ ਚੀਜ਼ਾਂ ਬਹੁਤ ਸੋਹਣੀਆਂ ਨੇ। ਤੇ ਚੀਜ਼ਾਂ ਤਾਂ ਬਾਈ ਇੰਨੀਆਂ ਨੇ ਤੁਸੀਂ ਅਹ, ਹੈਰਾਨ ਹੋ ਜਾਓਗੇ।
ਹਾਂ ਹਾਂ, ਹਜੇ ਪੂਰੀ ਵੀਡੀਓ 'ਚ ਦਿਖਾ ਨਹੀਂ ਸਕਦੇ ਆਪਾਂ।
ਠੀਕ ਹੈ, ਹਾਂ ਪੂਰੀ ਵੀਡੀਓ ਚ। ਇਧਰਲੇ ਪਾਸੇ ਬਾਈ ਜੀ ਹੋਰਾਂ ਕੋਲੇ ਆ ਗਿਆ, ਜਿਵੇਂ ਮੰਨ ਲਓ ਅੱਜ ਕੱਲ ਮੁੰਡਿਆਂ ਨੂੰ ਚਾਹੀਦਾ ਹੁੰਦਾ ਨਾ, ਅਹ ਜਿਵੇਂ ਕਹਿ ਦਈਏ ਆਪਾਂ ਟਰਾਈਪੋਡ, ਗਿੰਬਲ, ਹਰ ਇੱਕ ਤਰ੍ਹਾਂ ਦੀਆਂ ਆਈਟਮਾਂ।
ਹਾਂ
ਇਹ ਕੀ ਚੀਜ਼ ਆ ਗਈ ਬਾਈ ਜੀ ਇਹ?
ਸਰ, ਇਹ ਹੱਥਾਂ ਨਾਲ ਗੱਡੀ ਹੱਥ ਦੇ ਵਿੱਚ ਪੈ ਜਾਂਦੇ ਆ, ਇਹਨੂੰ ਵੀ ਜਿੱਥੇ ਮਰਜ਼ੀ ਮੋੜ ਲਓ ਜੀ, ਉੱਧਰ ਹੀ ਮੁੜ ਜਾਂਦੀ ਹੈ ਇਹ ਗੱਡੀ, ਬੱਚਿਆਂ ਵਾਸਤੇ।
ਠੀਕ ਹੈ ਜੀ, ਬਿਲਕੁਲ ਜੀ। ਠੀਕ ਹੈ ਜੀ, ਸਪੈਸ਼ਲ ਚੀਜ਼ ਆ ਗਈ ਜੀ, ਬਹੁਤ ਸੋਹਣੀ ਚੀਜ਼ ਹੈ ਬਾਈ ਜੀ, ਹਨਾ।
ਹਾਂ ਹਾਂਜੀ।
ਤੇ ਉਹ ਆਪਣੇ ਕੋਲੇ ਵਾਲਪੇਪਰ ਹੈ ਜੀ ਉਹ?
ਹਾਂ, ਉਹ ਵਾਲਪੇਪਰ ਰਾਹੀਂ ਆਪਾਂ ਏਸੀ ਦੀ ਵੀ ਲੈਮੀਨੇਸ਼ਨ ਕਰ ਦੇਣਾ ਜੀ।
ਠੀਕ ਹੈ ਜੀ।
ਹਾਂ, ਦਿਖਾ ਦਿੰਦੇ ਹਾਂ, ਏਸੀ ਵਾਲੀ ਲੈਮੀਨੇਸ਼ਨ ਵੀ ਦਿਖਾ ਦਿੰਦੇ ਹਾਂ।
ਹਾਂਜੀ ਹਾਂਜੀ ਹਾਂਜੀ, ਉਹ ਵੀ ਦਿਖਾ ਦਿਓ ਜੀ। ਤੇ ਲੈ ਤਲਵਿੰਦਰ ਇੱਧਰ ਮਾਰਦੇ ਝਾਤ, ਦੇਖ ਸਕਦੇ ਹੋ ਤੁਸੀਂ ਅ, ਬਾਈ ਜੀ ਹੋਰਾਂ ਕੋਲੇ ਇੰਨੀਆਂ ਕੁ ਘੈਂਟ ਘੈਂਟ ਚੀਜ਼ਾਂ ਨੇ। ਤੇ ਬਾਕੀ ਮਸ਼ੀਨ ਵੀ ਆਪਾਂ ਦਿਖਾ ਦਈਏ ਜਿਹੜੀ ਨਾਲ ਬਾਈ ਜੀ ਹੋਰੀ ਲੈਵੀਲੇਸ਼ਨ ਕਰਦੇ ਨੇ।
ਹਾਂ
ਤੇ ਇੱਕ ਅ, ਦਿਖਾਈਏ ਜੀ ਆਪਾਂ।
ਹਾਂ, ਲੈਪਟਾਪ ਲੈਮੀਨੇਸ਼ਨ ਕੀਤਾ ਹੋਇਆ ਸਰ ਆਪਾਂ ਨੇ।
ਠੀਕ ਹੈ ਜੀ। ਲਓ ਜੀ, ਬਹੁਤ ਵਧੀਆ ਤਰੀਕੇ ਨਾਲ ਬਾਈ ਜੀ ਨੇ ਕੰਮ, ਬਹੁਤ ਘੈਂਟ ਕੰਮ ਹੈ ਵੀਰੇ ਦਾ। ਆ ਤੁਸੀਂ ਵੇਖ ਸਕਦੇ ਹੋ ਲੈਵੀਲੇਸ਼ਨ ਜਿਹੜਾ ਬਾਈ ਨੇ ਲੈਪਟਾਪ ਤੇ ਕੀਤਾ, ਮੋਬਾਈਲ ਤੇ ਕਰਾਉਣਾ ਹੈ ਜਾਂ ਹੋਰ ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਲੈਵੀਲੇਸ਼ਨ ਕਰਾਉਣੀ ਹੈ ਤਾਂ ਵੀਰੇ ਨਾਲ ਜ਼ਰੂਰ ਸੰਪਰਕ ਬਣਾ ਕੇ ਰੱਖਿਓ ਨਾ। ਤੇ ਬਾਈ ਜੀ ਆ ਜਾਓ ਫਿਰ ਆਪਾਂ ਪਰਲੇ ਪਾਸੇ ਵੀ ਆਪਾਂ ਅ, ਮੋਬਾਈਲਾਂ ਵਾਲੀ ਅਸੈਸਰੀ ਵਾਲੇ ਪਾਸੇ ਵੀ ਆਪਾਂ ਚੱਲਦੇ ਆ, ਤੇ ਉਹ ਵੀ ਤੁਹਾਨੂੰ ਆਪਾਂ ਦਿਖਾ ਦਈਏ।
ਹੂੰ।
ਤੇ ਲਓ ਜੀ ਬਾਈ ਜੀ, ਆਪਾਂ ਮੋਬਾਈਲਾਂ ਦੇ ਵਿੱਚ, ਠੀਕ ਹੈ ਜੀ।
ਹਾਂ ਲੈ-
ਲਓ ਜੀ, ਆ ਏਸੀ ਵੇਖ ਸਕਦੇ ਹੋ ਤੁਸੀਂ, ਏਸੀ ਵੀ ਬਾਈ ਨੇ ਆਪ ਲੈਵੀਲੇਸ਼ਨ ਕੀਤਾ ਹੈ।
ਹਾਂਜੀ ਹਾਂਜੀ, ਕਰ ਦਿੰਦੇ ਆ, ਏਸੀ ਲੈਮੀਨੇਸ਼ਨ ਕਰ ਦਿੰਦੇ ਆ ਸਰ।
ਏਸੀ ਵੀ ਬਾਈ ਜੀ ਲੈਵੀਲੇਸ਼ਨ ਆਪਾਂ ਕਰ ਦਿੰਦੇ ਆ, ਹਨਾ ਜੀ? ਠੀਕ ਹੈ ਜੀ। ਅਹ ਕਿਸੇ ਤਰ੍ਹਾਂ ਦੀ ਕੋਈ ਲੈਵੀਲੇਸ਼ਨ ਕਰਵਾਉਣੀ ਹੈ ਤਾਂ ਜ਼ਰੂਰ ਸੰਪਰਕ ਬਣਾ ਕੇ ਰੱਖਿਓ। ਤੇ ਬਾਈ ਜੀ ਆਪਣੇ ਕੋਲੇ ਇਹਦੇ ਵਿੱਚ ਮੋਬਾਈਲ ਅਸੈਸਰੀ ਦੇ ਵਿੱਚ ਕੀ ਕੀ ਚੀਜ਼ਾਂ ਆ ਜਾਂਦੀਆਂ ਜੀ?
ਏਅਰਪੋਰਟ ਵਗੈਰਾ ਸਰ ਆਪਣੇ ਲਵੇ ਯੂਨੀਕ ਰੇਟ ਤੇ ਹੈ।
ਠੀਕ ਹੈ ਜੀ।
ਹਾਂਜੀ ਸਰ। ਆਹ ਇਹ ਤਾਂ ਮੋਬਾਈਲ ਅਸੈਸਰੀ ਤੇ ਇੱਕ ਸਾਈਡ ਬਿਜ਼ਨਸ ਹੈ ਸਰ ਮੇਰਾ।
ਤੇ ਆਪਣੇ ਠੀਕ ਹੈ ਜੀ।
ਬਾਕੀ ਇਹ ਰੇਟ ਮੇਰਾ ਬਹੁਤ ਜ਼ਿਆਦਾ ਡਾਊਨ ਹੈ ਅਸੈਸਰੀ ਦੇ, ਵਾਚ ਵਗੈਰਾ ਤੇ ਆਪਾਂ ਆਫਰ ਵੀ ਲਾਵਾਂਗੇ ਦੀਵਾਲੀ ਤੇ ਹਜੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇੱਕ ਆਹ ਸ਼ੀਸ਼ਾ ਸਰ।
ਤੇ ਇਹ ਸੀਸਾ ਜੀ?
ਹਾਂ ਜੀ,
ਠੀਕ ਹੈ ਜੀ। ਲੈ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਚੀਜ਼ ਹੈ ਜੀ। ਤੇ ਇਹ ਕਿੰਨੇ ਦਾ ਪਾ ਦਿੰਦੇ ਜੀ ਆਪਾਂ ਇਹ? ਕਿੰਨੇ ਰੁਪਏ?
ਇਹ ਸੌ ਰੁਪਏ ਦਾ ਸ਼ੀਸ਼ਾ ਸਰ।
ਸੌ ਰੁਪਏ ਦਾ ਸੀਸਾ।
ਹੂੰ ਹਾਂ ਹਾਂਜੀ,
ਕੰਚ ਦੇ ਸੀਸੇ ਨੂੰ ਮਾਰ ਪੈਂਦੀ ਹੈ, ਤੁਸੀਂ ਐ ਲਾ ਲਓ ਉਹਦੇ ਨੂੰ ਚੀਜ਼ ਸੋਹਣੀ ਲੱਗਦੀ ਹੈ। ਤੇ ਇੱਕ ਬਾਈ ਜੀ ਆਪਣੇ ਕੋਲੇ ਮੈਕ ਵੀ ਹੁੰਦੇ ਨੇ ਜੀ, ਅੱਜ ਕੱਲ੍ਹ ਜਿਵੇਂ ਮੁੰਡਿਆਂ ਨੂੰ ਕਈ ਵਾਰੀ ਲੋੜ ਪੈ ਜਾਂਦੀ ਹੈ, ਵਰਤਦੇ ਨੇ, ਹਨਾ? ਤੇ
ਮੈਕ ਪਏ ਨੇ ਸਰ।
ਠੀਕ ਹੈ ਜੀ।
ਲਓ ਜੀ, ਬੋਇਆ ਆ ਗਿਆ ਜੀ।
ਬੋਏ ਦਾ ਮੈਕ ਦਾ, ਐਪਲ ਵਾਲੇ ਵੀ।
ਠੀਕ ਹੈ ਜੀ।
ਹਾਂਜੀ ਸਰ, ਸਾਰੇ ਮੈਕ ਪਏ ਨੇ ਆਪਣੇ।
ਮਾਈਕ ਹਰ ਇੱਕ ਤਰ੍ਹਾਂ ਦੇ ਬਾਈ ਜੀ ਹੋਰਾਂ ਕੋਲ, ਮ- ਅਹ ਮੰਨ ਲਓ ਮਾਈਕ ਵੀ ਮਿਲ ਜਾਂਦੇ ਨੇ ਤੇ ਹੋਰ ਅਸੈਸਰੀ ਬਹੁਤ ਸਾਰੀ ਹੈ ਬਾਈ ਜੀ ਹੋਰਾਂ ਕੋਲੇ। ਤੇ
ਕੀ ਚੀਜ਼?
ਸਟਿੱਕ?
ਹਾਂ।
ਇਹ ਸਟਿੱਕ ਆ ਗਈ ਜੀ ਇਹ?
ਹਾਂ ਜੀ, ਸੈਲਫੀ ਸਟਿੱਕ ਆ, ਸਟੈਂਡ ਵੀ।
ਸੈਲਫੀ ਸਟਿੱਕ। ਅੱਛਾ, ਇਹ ਸਟੈਂਡ ਵਾਲੀ ਆ ਗਈ ਜੀ।
ਹਾਂਜੀ, ਸਟੈਂਡ ਵੀ ਬਣ ਜਾਣਾ ਸਰ ਇਹ।
ਬਹੁਤ ਸੋਹਣੀ ਚੀਜ਼ ਹੈ ਜੀ, ਹੈਨਾ? ਤੇ ਲਓ ਜੀ, ਵਾਹਵਾ ਕਵਰਿੰਗ ਹੋ ਜਾਂਦੀ ਹੈ, ਮਤਲਬ ਪੰਜ ਪੰਜ ਫੁੱਟ ਲੰਘ ਜਾਂਦੀ ਜੀ, ਹੈਨਾ?
ਹਾਂ। ਹਾਂਜੀ ਹਾਂਜੀ ਹਾਂਜੀ।
ਤੇ ਇਹ ਕਿੰਨੇ ਰੁਪਏ ਦੀ ਪੈਂਦੀ ਹੈ ਜੀ ਇਹ?
ਇਹ ਆਪਣੇ ਲਵੇ ਪੈ ਜੂਗੀ ਸਾਨੂੰ ਸਰ ਢਾਈ ਸੌ ਰੁਪਏ ਦੀ।
ਠੀਕ ਹੈ ਜੀ।
ਹਾਂਜੀ।
ਢਾਈ ਸੌ ਰੁਪਏ ਦੇ ਵਿੱਚ ਮਿੱਤਰੋ ਇਹ ਤੁਹਾਨੂੰ ਸੈਲਫੀ ਸਟਿੱਕ ਮਿਲ ਜੂਗੀ।
ਹੂੰ।
ਜਿਹੜੇ ਵੀ ਭਰਾ ਨੂੰ ਲੋੜ ਹੈ ਨਾ, ਤੇ ਵੀਰੇ ਨਾਲ ਸੰਪਰਕ ਜ਼ਰੂਰ ਬਣਾਇਓ। ਅਹ ਇੱਕ ਬਾਈ ਜੀ, ਆਪਾਂ ਆਪਣੀ ਲੋਕੇਸ਼ਨ ਵੀ ਪਾ ਦਈਏ।
ਰੇਨਕੋਟ ਵੀ ਮਿਲ ਜਾਂਦਾ ਆਪਣੇ ਲਵੇ।
ਅੱਛਾ ਜੀ, ਉਹ ਵੀ ਮਾੜਾ ਜਿਹਾ ਦਿਖਾ ਦਿਓ ਫਿਰ। ਲਓ ਜੀ, ਕੋਈ ਗੱਲ ਨੀ, ਮੈਂ ਚੁੱਕ ਲੈਂਦੇ। ਤੇ ਲਓ ਜੀ, ਆਹ ਚੀਜ਼ਾਂ ਬਹੁਤ ਘੱਟ ਮਿਲਦੀਆਂ ਕਿਤੇ।
ਹਾਂ।
ਇਹ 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 ਚੀਜ਼ਾਂ ਜ਼ਰੂਰ ਮੈਂ ਕਹਿੰਦਾ ਵੀ ਫਾਇਦੇਮੰਦ ਹੈ ਇਹ ਚੀਜ਼ ਤਾਂ ਬੰਦੇ ਨੂੰ, ਜਦੋਂ ਕੋਈ ਮੌਸਮ ਜਾਂ ਖਰਾਬ ਹੁੰਦਾ, ਬੰਦਾ ਇਹ ਚੀਜ਼ ਤਾਂ ਲਿਜਾ ਕੇ ਜ਼ਰੂਰ ਰੱਖੇ।
ਹਾਂ।
ਤੇ ਇਹ ਬਾਈ ਜੀ ਕੀ ਰੇਟ ਪੈ ਜਾਂਦਾ ਜੀ ਇਹ?
ਇਹ ਤਿੰਨ ਸੌ ਰੁਪਏ ਦਾ ਸਰ।
ਤਿੰਨ ਸੌ ਰੁਪਏ ਦਾ ਜੀ।
ਹਾਂਜੀ।
ਲੈ ਵੀ ਮਿੱਤਰੋ, ਮੀਂਹ 'ਚ ਹੁਣ ਤੁਹਾਨੂੰ ਭਿੱਜਣ ਦੀ ਲੋੜ ਨਹੀਂ, ਨਾ ਡਰਨ ਦੀ ਲੋੜ ਹੈ। ਤੁਸੀਂ ਐ ਮੰਨ ਲਓ ਭਾਵੇਂ ਤਾਂ ਬਾਹਲੀ ਧੁੰਦ ਜੇ ਉਦੋਂ ਪਾ ਲਓ ਤਾਂ ਵੀ ਨਹੀਂ ਲੀੜੇ ਗਿੱਲੇ ਹੁੰਦੇ।
ਹਾਂ।
ਕੱਲੇ ਮੀਂਹ ਵਾਸਤੇ ਨਹੀਂ, ਇਹ ਜ਼ਿਆਦੇ ਧੁੰਦ ਦੇ ਵਿੱਚ ਵੀ ਕੰਮ ਕਰਦਾ ਹੈ। ਤੇ ਇਹਦੇ ਵਿੱਚ ਨਾ ਬਾਹਲੀ ਹਵਾ ਵੱਜੇ ਤੇ ਨਾ ਪਾਣੀ ਵੜੇ ਇਹਦੇ ਚ।
ਇੱਕ ਆ ਐਮਰਜੈਂਸੀ ਆਉਂਦਾ ਸਰ ਰੇਨਕੋਟ।
ਠੀਕ ਹੈ ਜੀ।
ਇਹ ਛੋਟੇ ਸਾਈਜ਼ ਦਾ ਜੇਬ 'ਚ ਪੈ ਜਾਂਦਾ, ਬਾਹਰ ਅੰਦਰ ਲੈ ਕੇ ਬਹੁਤ ਜਾਂਦੇ ਨੇ, ਗੱਡੀ 'ਚ ਰੱਖ ਲੈਂਦੇ ਨੇ, ਬਾਈਕ 'ਚ ਰੱਖ ਲੈਂਦੇ ਨੇ।
ਠੀਕ ਹੈ ਜੀ।
ਹਾਂ ਜੀ।
ਇਹ
ਜਦੋਂ ਵੀ ਮੀਂਹ ਪੈਂਦਾ ਜਾਂ ਕੁਝ ਵੀ ਹੁੰਦਾ, ਇਹ ਆਪਾਂ ਪਾ ਕੇ ਪੂਰਾ ਸੂਟ ਬਣ ਜਾਂਦਾ ਜੀ।
ਪੂਰਾ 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 ਹੀ ਬਣ ਜਾਂਦਾ ਜੀ।
ਹਾਂਜੀ ਹਾਂਜੀ।
ਜਿਵੇਂ ਆਪਾਂ ਉਹ ਨੈਟ ਸੂਟ ਵਾਂਗੂ ਹੀ ਪੈ ਜਾਂਦਾ ਬਸ ਉਹ ਚੀਜ਼।
ਹਾਂ, ਹਾਂਜੀ ਹਾਂਜੀ।
ਲੈ ਵੀ ਮਿੱਤਰੋ, ਸਭ ਤੋਂ ਛੋਟਾ ਜਿਹੜਾ ਇਹਨੂੰ ਟਰਾਈ ਸੂਟ ਹੀ ਕਹਿੰਦੇ ਨੇ ਜੀ ਆਪਾਂ, ਰੇਨਕੋਟ ਕਹਿ ਲਓ, ਇਹ ਸਭ ਤੋਂ ਛੋਟਾ ਆ ਗਿਆ।
ਰੇਨਕੋਟ ਕਹਿ ਲਓ।
ਇਹਨੂੰ ਪਾ ਲਓ ਤੇ ਨਾ ਤੁਸੀਂ ਭਿੱਜੋ ਤੇ ਨਾ ਤੁਹਾਨੂੰ ਕੋਈ ਅ, ਧੁੰਦ 'ਚ ਵੀ ਨਹੀਂ ਲੋੜ, ਸਾਰੇ ਕੰਮ ਕਰਦੇ ਤੇ।